ਨਾ/ਬਾ/ਗ ਲੜਕੀ ਨਾਲ ਜਬਰ-ਜਨਾਹ ਕਰਨ ਵਾਲਾ ਗ੍ਰਿਫਤਾਰ। ਥਾਣਾ ਫਿਲੌਰ ਦੀ ਪੁਲਿਸ ਨੇ ਇੱਕ ਨਾ/ਬਾ/ਗ ਲੜਕੀ ਨਾਲ ਜਬਰ-ਜਨਾਹ ਕਰਨ ਵਾਲੇ ਫਰਾਰ ਦੋਸ਼ੀ ਨੂੰ 24 ਘੰਟੇ ਅੰਦਰ ਹੀ ਗ੍ਰਿਫਤਾਰ ਕਰ ਲਿਆ ਹੈ। ਮਾਮਲੇ ਸਬੰਧੀ ਡੀਐਸਪੀ ਫਿਲੌਰ ਭਰਤ ਮਸੀਹ ਨੇ ਦੱਸਿਆ ਕਿ ਫਿਲੌਰ ਦੇ ਨਜ਼ਦੀਕੀ ਕਸਬੇ ਅੰਦਰ ਇੱਕ ਨਾ/ਬਾ/ਗ ਲੜਕੀ ਜੋ ਆਪਣੇ ਘਰ ਵਿੱਚ ਇਕੱਲੀ ਸੀ, ਜਿਸ ਦਾ ਫਾਇਦਾ ਚੁੱਕਦੇ ਹੋਏ ਇੱਕ ਨਾਮਾਲੂਮ ਲੜਕੇ ਵੱਲੋਂ ਉਸ ਦੇ ਘਰ 'ਚ ਦਾਖਲ ਹੋ ਕੇ ਉਸ ਨਾਲ ਜਬਰ-ਜਨਾਹ ਕੀਤਾ ਗਿਆ, ਜਿਸ ਮਗਰੋਂ ਪੀੜਤ ਲੜਕੀ ਦੇ ਮਾਤਾ-ਪਿਤਾ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਤੇ ਪੁਲਿਸ ਨੇ ਮਾਪਿਆਂ ਦੇ ਬਿਆਨਾਂ ਦੇ ਆਧਾਰ ਤੇ ਦੋਸ਼ੀ ਲੜਕੇ ਖਿਲਾਫ ਪੌਕਸੋ ਐਕਟ ਤਹਿਤ ਵੱਖ-ਵੱਖ ਧਾਰਾਵਾਂ ਲਗਾ ਕੇ ਮੁਕੱਦਮਾ ਦਰਜ ਕਰ ਦਿੱਤਾ। ਇਸ ਕੇਸ 'ਚ ਤੁਰੰਤ ਕਾਰਵਾਈ ਕਰਦੇ ਹੋਏ ਡੀਐਸਪੀ ਫਿਲੌਰ ਭਰਤ ਮਸੀਹ ਨੇ ਥਾਣਾ ਮੁਖੀ ਫਿਲੌਰ ਅਮਨ ਸੈਣੀ ਦੀ ਟੀਮ ਬਣਾ ਕੇ ਟੈਕਨੀਕਲ ਤੇ ਖੁਫੀਆ ਸੋਰਸਾਂ ਰਾਹੀਂ ਦੋਸ਼ੀ ਦੀ ਭਾਲ ਕਰਕੇ ਉਸ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੀ ਪਛਾਣ ਜੁਝਾਰ ਸਿੰਘ ਉਰਫ ਜੁਝਾਰ ਪੁੱਤਰ ਭੁਪਿੰਦਰ ਸਿੰਘ ਵਾਸੀ ਤੂਰਾ ਥਾਣਾ ਫਿਲੌਰ ਵਜੋਂ ਹੋਈ ਤੇ ਉਸ ਵੱਲੋਂ ਵਾਰਦਾਤ ਮੌਕੇ ਵਰਤਿਆ ਮੋਟਰਸਾਈਕਲ ਵੀ ਪੁਲਿਸ ਨੇ ਬਰਾਮਦ ਕਰ ਲਿਆ ਹੈ। ਥਾਣਾ ਮੁਖੀ ਨੇ ਦੋਸ਼ੀ ਨੂੰ ਅਦਾਲਤ 'ਚ ਪੇਸ਼ ਕਰਕੇ 2 ਦਿਨ ਦਾ ਰਿਮਾਂਡ ਲਿਆ ਹੈ ਤੇ ਹੋਰ ਜਾਂਚ ਜਾਰੀ ਹੈ। ਫਿਲੌਰ ਤੋਂ ਅਮਰਜੀਤ ਸਿੰਘ ਮੋਨੂ ਦੀ ਵਿਸ਼ੇਸ਼ ਰਿਪੋਰਟ।
ਸਰ, ਇੱਕ ਫਿਲੌਰ ਦੇ ਨਜ਼ਦੀਕ ਇੱਕ ਨਾਬਾਲਗ ਲੜਕੀ ਦੇ ਨਾਲ ਦੁਸ਼ਕਰਮ ਹੋਇਆ ਸੀ। ਪਤਾ ਲੱਗਾ ਹੈ ਪੁਲਿਸ ਨੇ ਇਹ ਜਿਹੜਾ ਵਿਅਕਤੀ ਨੂੰ 24 ਘੰਟੇ ਦੇ ਵਿੱਚ ਰਾਉਂਡ ਅਪ ਕਰ ਲਿਆ। ਕਿਹੜਾ ਮਾਮਲਾ ਦਰਜ ਕੀਤਾ ਗਿਆ ਸਰ? ਕਿੱਥੇ ਦਾ ਵਿਅਕਤੀ ਸੀ?
ਇਹ ਅਸੀਂ ਜਿਹੜਾ ਹੈਗਾ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਮੁਕੱਦਮਾ ਜਿਹੜਾ ਅਸੀਂ ਦਰਜ ਕਰਕੇ ਇਨਵੈਸਟੀਗੇਸ਼ਨ ਸਟਾਰਟ ਕੀਤੀ। ਪਹਿਲਾਂ ਤਾਂ ਸਾਨੂੰ ਉਸ ਦੋਸ਼ੀ ਦਾ ਨਹੀਂ ਪਤਾ ਸੀ। ਇਹ ਟੈਕਨੀਕਲ ਏਡ ਜਿਹੜੀ ਆ ਉਹ ਲਈ ਤੇ ਵਕੂਏ ਵਾਲੀ ਜਗ੍ਹਾ ਲਾਸੇ ਪਾਸੇ ਦੇ ਕੈਮਰੇ ਖੰਗਾਲਣ ਤੋਂ ਬਾਅਦ ਸਾਨੂੰ ਉਹਦੀ ਫੁਟੇਜ ਮਿਲਣ ਤੋਂ ਬਾਅਦ ਜਿਹੜਾ ਅਸੀਂ ਦੋਸ਼ੀ ਜੁਝਾਰ ਸਿੰਘ ਆ ਤੂਰਾ ਪਿੰਡ ਦਾ, ਅਸੀਂ ਉਹਨੂੰ ਜਿਹੜਾ ਅਰੈਸਟ ਕਰ ਲਿਆ ਤੇ ਜਿਹੜਾ ਹੁਣ ਸਾਡੇ ਕੋਲ ਰਿਮਾਂਡ ਤੇ ਉਹਦੀ ਪੁੱਛਗਿੱਛ ਜਿਹੜੀ ਚੱਲ ਰਹੀ ਹੈ।
ਓਕੇ, ਮਾਮਲਾ ਕਿਹੜਾ ਦਰਜ ਹੋਇਆ ਸਰ?
ਮਾਮਲਾ 376 ਜਿਹੜੀ ਰੇਪ ਕੇਸ ਸੀਗਾ, ਨਾਬਾਲਗ ਲੜਕੀ 16 ਸਾਲ ਦੇ ਨਾਲ ਪੌਕਸੋ ਐਕਟ ਲੱਗਾ ਹੈ।